ਹਾਂ, ਪਲੇਅਰ ਦੱਸਦਾ ਸੀ ਵੀ ਅਸੀਂ ਮੈਂ ਕੋਚ ਆ ਕਬੱਡੀ ਦਾ, ਮੈਂ ਕੋਚ ਆ ਵੀ ਮੈਂ ਇਸ ਕਰਕੇ ਆਪਣੇ ਨਾਲ ਬੱਚੇ ਲਿਜਾਂਦਾ ਹਾਂ।
ਪਹਿਲਾਂ ਸਾਨੂੰ ਢਾਈ ਲੱਖ ਬੋਲਿਆ ਸੀ ਉਹਨਾਂ ਨੇ, ਢਾਈ ਤੋਂ ਬਾਅਦ ਚ ਹੌਲੀ ਹੌਲੀ ਤਿੰਨ ਤੇ ਆ ਗਏ, ਫਿਰ ਵਿੱਚੋਂ ਸੱਤਰ ਪੰਜਾਹ, ਕਦੀ ਇੱਦਾਂ ਥੋੜ੍ਹੇ ਥੋੜ੍ਹੇ ਕਰਦੇ ਕਰਦੇ ਸਾਡੇ ਕੋਲ ਪੰਜ ਛੇ ਲੱਖ ਰੁਪਈਆ ਸਾਡੇ ਕੋਲ ਲੈ ਕੇ ਚੱਲ ਗਏ। ਉਹਨਾਂ ਨੇ ਇਹ ਗੱਲ ਕਹੀ ਸੀ ਸਪੇਅਰ ਪਾਰਟ ਦੇ ਵਿੱਚ ਬੱਚਾ ਇੱਕ ਸਾਡੇ ਕੋਲ ਤੁਹਾਡਾ ਆ ਵੀ ਚਲੋ ਸਾਡੇ ਬੇਟੇ ਨੂੰ ਅਸੀਂ ਪਾ ਕੇ ਲੈ ਜਾਂਦੇ ਵਿੱਚ।
ਪਿੰਡ ਦੇ ਵਿੱਚ ਹੋਰ ਪਿੰਡਾਂ ਦੇ ਨਾਲ ਦੇ ਮੁੰਡਿਆਂ ਤੋਂ ਵੀ ਕਾਫੀ ਪੈਸੇ ਲਏ ਹੋਏ। ਸਲੂਨ ਖੋਲ੍ਹਿਆ, ਸਲੂਨ ਦੇ ਵਿੱਚ ਵੀ ਉਹਨਾਂ ਨਾਲ ਟ- ਬਹੁਤ ਜ਼ਿਆਦਾ ਹੇਰਾਫੇਰੀ ਕੀਤੀ ਆ। ਉਹ ਸਲੂਨ ਦੇ ਵਿੱਚ ਵੀ ਉਹ ਜਨਾਨੀ ਕਹਿ ਰਹੀ ਵੀ ਸਾਨੂੰ ਵੀ ਚੈੱਕ ਦਿੱਤੇ ਆ, ਉਹ ਵੀ ਉਹ 'ਤੇ ਕੋਈ ਪੈਸਾ ਨਹੀਂ ਦਿੱਤਾ ਜਿਹੜਾ ਕਿਰਾਇਆ ਦਿੰਦਾ ਆ।
ਸਤਿ ਸ਼੍ਰੀ ਅਕਾਲ ਜੀ, Dainik Ujala ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਤੋਂ ਸਵਾਗਤ। ਹਾਂ ਤਾਂ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਹੋਇਆ ਹੈ, ਧੋਖੇਬਾਜ਼ ਟਰੈਵਲ ਏਜੰਟਾਂ ਦਾ ਪਰਦਾਫਾਸ਼। ਤੇ ਅਸੀਂ ਆਪਣੇ ਪ੍ਰੋਗਰਾਮ ਵਿੱਚ ਆਪਣੇ ਦਰਸ਼ਕ ਜਿਹੜੇ ਪ੍ਰੋਗਰਾਮ ਦੇਖਦੇ ਆ ਉਹਨਾਂ ਨੂੰ ਇੱਕ ਬੇਨਤੀ ਕੀਤੀ ਸੀ ਕਿ ਤੁਹਾਡੇ ਆਸ-ਪਾਸ ਅਗਰ ਕਿਸੇ ਨਾਲ ਕੋਈ ਨਜਾਇਜ਼ ਹੁੰਦੀ, ਧੱਕਾ ਹੁੰਦਾ, ਤਾਂ ਕਿਸੇ ਟਾਈਮ ਹੁੰਦਾ ਕਿ ਸਾਨੂੰ ਇੱਦਾਂ ਲੱਗਦਾ ਕਿ ਸਾਡੀ ਜਿਹੜੀ ਪ੍ਰਸ਼ਾਸਨ ਦੇ ਵਿੱਚ ਸੁਣਵਾਈ ਨਹੀਂ ਹੋਣੀ, ਪਰ ਇੱਦਾਂ ਦੀ ਕੋਈ ਗੱਲ ਨਹੀਂ। ਸਭ ਤੋਂ ਪਹਿਲਾਂ ਕੋਸ਼ਿਸ਼ ਕਰੋ ਪ੍ਰਸ਼ਾਸਨ ਤੱਕ ਆਪਣੀ ਆਵਾਜ਼ ਪਹੁੰਚਾਉਣ ਦੀ। ਪਰ ਕੁਝ ਲੋਕ ਆ ਉਹਨਾਂ ਨੂੰ ਅ, ਥੱਕ ਜਾਂਦੇ ਨੇ, ਟੁੱਟ ਜਾਂਦੇ ਨੇ ਕਿ ਸ਼ਾਇਦ ਸਾਡੀ ਪ੍ਰਸ਼ਾਸਨ ਦੇ ਵਿੱਚ ਆਵਾਜ਼ ਜਿਹੜੀ ਆ ਸੁਣਵਾਈ ਨਹੀਂ ਹੋਣੀ, ਸਾਡੀ ਕਿਸੇ ਤਰ੍ਹਾਂ ਦੀ ਗੱਲ ਉੱਥੇ ਨਹੀਂ ਮੰਨੀ ਜਾਣੀ, ਪਰ ਉਹ ਥੱਕ ਹਾਰ ਕੇ ਘਰ ਬੈਠ ਜਾਂਦੇ ਨੇ। ਤੇ ਜਿਨ੍ਹਾਂ ਲੋਕਾਂ ਨੇ ਧੋਖੇ ਕੀਤੇ ਹੁੰਦੇ ਨੇ, ਟਰੈਵਲ ਏਜੰਟਾਂ ਨੇ ਪੈਸਾ ਲਿਆ ਹੁੰਦਾ ਤੇ ਉਹ ਆਰਾਮ ਨਾਲ ਆਪਣੇ ਘਰਾਂ ਦੇ ਵਿੱਚ ਮਜ਼ਾ ਲੈਂਦੇ, ਇੰਜੋਏ ਕਰਦੇ, ਪਰ ਜਿਨ੍ਹਾਂ ਨਾਲ ਧੋਖਾ ਹੋਇਆ ਹੁੰਦਾ ਉਹ ਵੀ ਸ਼ਾਂਤ ਹੋ ਕੇ ਘਰਾਂ 'ਚ ਬੈਠ ਜਾਂਦੇ। ਸ਼ਾਂਤ ਹੋ ਕੇ ਘਰ ਵਿੱਚ ਨਹੀਂ ਮੈਂ ਬੈਠਣਾ, ਪਹਿਲਾਂ ਵੀ ਤੁਹਾਨੂੰ ਮੈਂ ਕਿਹਾ, ਸਭ ਤੋਂ ਪਹਿਲਾਂ ਕੋਸ਼ਿਸ਼ ਕਰੋ ਪ੍ਰਸ਼ਾਸਨ ਦੇ ਅੱਗੇ ਆਵਾਜ਼ ਜਿਹੜੀ ਆ ਆਪਣੀ ਪਹੁੰਚਾਓ। ਅਗਰ ਪ੍ਰਸ਼ਾਸਨ ਤੁਹਾਡੀ ਆਵਾਜ਼ ਨਹੀਂ ਸੁਣਦਾ ਕਿਸੇ ਤਰ੍ਹਾਂ ਦੀ, ਤੇ Dainik Ujala ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। ਆਪਣੀ ਜਿਹੜੀ ਤੁਹਾਡੀ ਆਵਾਜ਼ ਹੈ, ਅਸੀਂ ਆਪਣੇ ਤਰੀਕੇ ਦੇ ਨਾਲ, ਢੰਗ ਦੇ ਨਾਲ ਤੁਹਾਡੀ ਜਿਹੜੀ ਆਵਾਜ਼ ਆ ਪ੍ਰਸ਼ਾਸਨ ਤੱਕ ਪਹੁੰਚਾਵਾਂਗੇ ਤੇ ਤੁਹਾਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਾਂਗੇ। ਅੱਜ ਇਸੇ ਤਰ੍ਹਾਂ ਹੀ ਇੱਕ ਬੰਗਿਆਂ ਦੇ ਨਾਲ ਅ, ਕੋਈ ਪਿੰਡ ਹੈ, ਉੱਥੋਂ ਦੇ ਲੋਕ ਜਿਨ੍ਹਾਂ ਨੇ ਅ, ਜਿਨ੍ਹਾਂ ਦੇ ਨਾਲ ਟਰੈਵਲ ਏਜੰਟਾਂ ਵੱਲੋਂ ਧੋਖਾ ਕੀਤਾ ਗਿਆ ਹੈ। ਅਸਲ ਵਿੱਚ ਉਹ ਟਰੈਵਲ ਏਜੰਟ ਹੈ ਜਾਂ ਨਹੀਂ ਹੈ, ਇਹ ਹੁਣ ਉਹਨਾਂ ਨਾਲ ਗੱਲ ਕਰਕੇ ਪਤਾ ਲੱਗੇਗਾ ਅਸਲ ਸੱਚ ਕੀ ਹੈ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਅ, ਜਿਵੇਂ ਕਿ ਅ, ਪਤਾ ਲੱਗਾ ਤੁਸੀਂ ਸਾਡੇ ਕੋਲ ਆਏ ਹੋ, ਹੁਣ ਤੁਸੀਂ ਦੱਸੋ ਅ, ਵੀ ਜਿਹੜਾ ਤੁਸੀਂ ਕਹਿੰਦੇ ਕਿ ਕੋਈ ਤੁਹਾਡੇ ਕੋਲ ਬੱਚੇ ਦੇ ਤੁਸੀਂ ਬਾਹਰ ਜਾਣ ਵਾਸਤੇ ਪੈਸੇ ਦਿੱਤੇ, ਕਿਵੇਂ ਕਿਵੇਂ ਗੱਲਬਾਤ ਹੋਈ ਸਾਰੀ?
ਅਕਾਲ। ਇਹ ਬੰਦਾ ਜੀ ਸਾਡੇ ਕੋਲ ਬੰਗਿਆਂ ਦੇ ਰਹਿਣ ਵਾਲਾ ਆ। ਇਹ ਮਨ ਹਰਪ੍ਰੀਤ ਮੰਨਾ ਰੇਲਵੇ ਆਪਣੇ ਚੰਨ ਕਮਲ ਰੋਡ ਤੇ ਰਹਿ ਰਿਹਾ, ਬਲਦੇਵ ਸਿੰਘ ਉਹਦੇ ਡੈਡੀ ਦਾ ਨਾਮ ਆ। ਤਾਂ ਇਸ ਨੇ ਸਾਤੋਂ ਧੋਖੇ ਦੇ ਨਾਲ ਕਾਫੀ ਪੈਸੇ ਲੈ ਲਏ ਆ, ਚਾਰ ਪੰਜ ਲੱਖ ਰੁਪਈਆ ਲੈ ਕੇ ਉਹ ਇਹਨੇ ਗਿਆ ਸਾਢੇ ਤੇਰਾਂ ਕੁ ਲੱਖ ਰੁਪਈਆ ਸਾਡੇ ਕੋਲੋਂ ਪੇਮੈਂਟ ਲੈ ਲਈ ਆ।
ਨਹੀਂ, ਕਿਉਂ ਲਈ ਪੇਮੈਂਟ, ਕਾਹਦੇ ਵਾਸਤੇ ਲਈ?
ਇਹ ਸਾਡੇ ਬੱਚੇ ਨੂੰ ਕਿ ਉਹ ਲੱਗੇ ਦੋਏ ਸਾਨੂੰ ਆਪਣੇ ਚੱਕਰ ਚ ਲਾ ਕੇ ਕਹਿੰਦਾ ਜੀ ਮੈਂ ਤੁਹਾਨੂੰ ਕੈਨੇਡਾ ਲਿਜਾਣਾ ਆਪਣੇ ਡੇਢ ਮਹੀਨੇ ਲਈ।
ਤੇ ਉਹ ਕੋਈ ਆਪਣੇ ਟਰੈਵਲ ਏਜੰਟ ਨੇ ਜਿਹੜੇ ਲੈ ਕੇ ਜਾ ਰਹੇ ਆ?
ਨਹੀਂ ਜੀ, ਇੱਕ ਗੇਮ ਦੇ ਵਿੱਚ ਲਿਜਾ ਰਿਹਾ ਸੀ, ਕਹਿੰਦਾ ਮੈਂ ਸਪੇਅਰਾਂ ਦੇ ਵਿੱਚ ਇਹਨੂੰ ਪਾ ਲੂੰਗਾ। ਇਸ ਕਰਕੇ ਵੀ ਸਾਨੂੰ ਪਹਿਲਾਂ ਥੋੜ੍ਹੇ ਪੈਸੇ ਕਹਿੰਦਾ ਸੀ, ਫਿਰ ਬਾਅਦ 'ਚ ਹੌਲੀ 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 ਵੀਹ ਵੀਹ, ਚਾਲੀ ਚਾਲੀ, ਪੰਜਾਹ ਪੰਜਾਹ ਕਰਕੇ ਸਾਤੋਂ ਕਿ ਕਾਫੀ ਪੈਸੇ ਘਰੋਂ ਆ ਕੇ ਦੋਏ ਤੀਵੀਂ ਆਦਮੀ ਲਿਜਾਂਦੇ ਰਹੇ ਆ। ਤਾਂ ਸਾਨੂੰ ਫਿਰ ਕਦੇ ਮੇਰੇ ਕੋਲੋਂ ਲੈ ਜਾਣੇ, ਕਦੇ ਮੇਰੇ ਗੁੱਡੀ ਕੋਲੋਂ ਲੈ ਜਾਣੇ।
ਪਹਿਲਾਂ ਢਾਈ ਲਿਆ, ਮਤਲਬ ਉਹਨਾਂ ਨੇ ਢਾਈ ਲੱਖ ਰੁਪਈਆ ਪਹਿਲਾਂ ਲੈ ਲਿਆ ਸੀ। ਫਿਰ ਉਹਨਾਂ ਨੇ ਉਸ ਤੋਂ ਬਾਅਦ ਵਿੱਚ ਫਿਰ ਪੰਜਾਹ ਫੇਰ ਲਿਆ ਉਹਨਾਂ ਨੇ। ਫਿਰ ਕਹਿੰਦੇ ਤੁਸੀਂ ਬੈਂਕ ਸ਼ੋਅ ਕਰੋ, ਛੇ ਸੱਤ ਲੱਖ ਰੁਪਏ ਉਦੋਂ ਬੈਂਕ ਸ਼ੋਅ ਕੀਤਾ, ਸਾਨੂੰ ਚੈੱਕ ਵੀ ਉਹਨਾਂ ਨੇ ਵਾਪਸ
ਅਹ ਨਹੀਂ, ਜਿਹੜੇ ਪੈਸੇ ਤੁਸੀਂ ਕੈਸ਼ ਦਿੱਤੇ ਜਾਂ ਉਹਨਾਂ ਨੂੰ?
ਨਹੀਂ, ਉਹਨਾਂ ਨੇ ਜਿੱਦਾਂ ਆਪਣੇ ਅਕਾਊਂਟ 'ਚ ਟ੍ਰਾਂਸਫਰ ਕਰਵਾਏ ਸਾਡੇ ਕੋਲੋਂ ਬੈਂਕ ਦੇ ਵਿੱਚੋਂ।
ਸ਼ੋਅ ਕਰਨ ਵਾਲੇ।
ਸ਼ੋਅ ਕਰਨ ਵਾਲੇ ਜਿਹੜੇ।
ਬਾਕੀ ਸਭ ਨਕਦ ਲੈ ਕੇ
ਬਾਕੀ ਜਿਹੜੇ ਉਹ ਨਗਦ ਹਸਬੈਂਡ ਵਾਈਫ ਕੈਸ਼ ਲੈ ਕੇ ਜਾਂਦੇ ਰਹੇ, ਕਦੀ ਪੰਦਰਾਂ, ਪੰਜਾਹ, ਸੱਠ ਇੱਦਾਂ ਜਾਂਦੇ ਰਹੇ ਸਾਡੇ ਕੋਲੋਂ।
ਤੇ ਤੁਸੀਂ ਕਿਵੇਂ ਸੋਚਿਆ ਕਿ ਅਹ, ਉਹਨਾਂ ਤੇ ਭਰੋਸਾ ਕਿਵੇਂ ਕੀਤਾ?
ਹਾਂਜੀ।
ਕਿਸੇ ਨਾ ਕਿਸੇ ਨੇ ਤੁਹਾਡੇ ਨਾਲ ਕੋਈ ਗੱਲ ਕੀਤੀ ਹੋਣੀ ਆ, ਉਹਨਾਂ ਬਾਰੇ ਦੱਸਿਆ ਹੋਣਾ।
ਸਰ, ਉਹਨਾਂ ਨੇ ਇਹ ਗੱਲ ਕਹੀ ਸੀ ਸਪੇਅਰ ਪਾਰਟ ਦੇ ਵਿੱਚ ਬੱਚਾ ਇੱਕ ਸਾਡੇ ਕੋਲ ਥੁੜਦਾ ਆ ਵੀ ਚਲੋ ਸਾਡੇ ਬੇਟੇ ਨੂੰ ਅਸੀਂ ਪਾ ਕੇ ਲੈ ਜਾਂਦੇ ਵਿੱਚ। ਅਸੀਂ ਇਹ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਵੀ ਜੇ ਸਾਡਾ ਕੰਮ ਬਣਦਾ ਤਾਂ ਹੋਰ ਕੀ ਚਾਹੀਦਾ ਹੈ। ਪਹਿਲਾਂ ਸਾਨੂੰ ਢਾਈ ਲੱਖ ਬੋਲਿਆ ਸੀ ਉਹਨਾਂ ਨੇ, ਢਾਈ ਤੋਂ ਬਾਅਦ ਚ ਹੌਲੀ ਹੌਲੀ ਤਿੰਨ ਤੇ ਆ ਗਏ, ਫਿਰ ਵਿੱਚ ਸੱਤਰ, ਪੰਜਾਹ, ਕਦੀ ਇੱਦਾਂ ਥੋੜ੍ਹੇ ਥੋੜ੍ਹੇ ਕਰਦਾ ਕਰਦਾ ਸਾਡੇ ਕੋਲ ਪੰਜ ਛੇ ਲੱਖ ਰੁਪਈਆ ਸਾਡੇ ਕੋਲ ਲੈ ਕੇ ਚੱਲ ਗਏ ਸਾਡੇ ਕੋਲ।
ਅਹ, ਪਹਿਲਾਂ ਵੀ ਉਹ ਕੋਈ ਬੰਦੇ ਲੈ ਕੇ ਗਏ ਬਾਹਰ ਜਾਂ?
ਬੰਦੇ ਆ ਪੈਸੇ ਸਾਰੇ ਕੋਲ ਲਏ ਆ, ਚਾਰ ਪੰਜ ਬੰਦੇ ਹੈਗੇ ਜਿਹੜੇ ਸਾਡੇ ਅੰਡਰ ਦੇ ਵਿੱਚ ਹੈਗੇ, ਜਿਨ੍ਹਾਂ ਦੇ ਕੋਲ ਲਏ, ਉਹ ਧੋਖੇ ਕੀਤੇ ਢਵਾਈ ਦਾ ਵੀ ਉਹਨਾਂ ਨੂੰ ਕਿਹਾ ਆ, ਪਰ ਉਹਨਾਂ ਦਾ ਕੰਮ ਨਹੀਂ ਬਣਿਆ। ਉਹ ਵੀ ਇਹਦੇ ਮਗਰ ਘੁੰਮਦੇ ਪਏ ਆ।
ਉਹਨਾਂ ਨੂੰ ਵੀ ਚੈੱਕ
ਉਹਨਾਂ ਨੂੰ ਵੀ ਚੈੱਕ ਦਿੱਤੇ ਉਹ, ਪਰ ਵਿੱਚ ਕੈਸ਼ ਹੈ ਨਹੀਂ ਉਹਨਾਂ ਦੇ ਵਿੱਚ।
ਹਮ, ਅਸਲ ਵਿੱਚ ਜਿਹੜੇ ਹੈਗਾ ਅਹ, ਕੀ ਆਪਣੇ ਆਪ ਨੂੰ ਕੀ ਦੱਸਦੇ ਨੇ? ਕੋਈ ਪਲੇਅਰ ਦੱਸ ਰਹੇ ਜਾਂ ਕਿਵੇਂ?
ਹਾਂ, ਪਲੇਅਰ ਦੱਸਦਾ ਸੀਗਾ ਵੀ ਅਸੀਂ ਮੈਂ ਕੋਚ ਆ ਕਬੱਡੀ ਦਾ, ਮੈਂ ਕੋਚ ਆ ਵੀ ਮੈਂ ਇਸ ਕਰਕੇ ਆਪਣੇ ਨਾਲ ਬੱਚੇ ਲਿਜਾਨਾ ਆ, ਉਹਨਾਂ ਦੇ ਨਾਲ ਹੋਰ ਫੋਟੋ ਸਾਰੀਆਂ ਬ- ਖਿੱਚੀਆਂ ਖੁੱਚੀਆਂ ਆ ਵੀ ਸਾਨੂੰ ਕੋਈ ਬੰਦਾ ਹੋਰ ਕੋਈ ਨਹੀਂ ਟੱਕਰਿਆ ਜਿਹਨਾਂ ਨਾਲ ਗੱਲ ਹੈ। ਹੋਰ ਪਿੰਡ ਦੇ ਵਿੱਚ, ਹੋਰ ਪਿੰਡਾਂ ਦੇ ਨਾਲ ਦੇ ਮੁੰਡਿਆਂ ਤੋਂ ਵੀ ਕਾਫੀ ਪੈਸੇ ਲਏ ਹੋਏ ਹਨ, ਉਹ ਵੀ ਮਾਰਿਓ ਚੈੱਕ, ਉਹ ਜਾਂਦੇ ਚੈੱਕ ਦੇ ਵਿੱਚ ਉਹਨਾਂ ਦੇ ਕੋਈ ਵੀ ਪੈਸਾ ਨਹੀਂ ਹੈਗਾ। ਸਾਨੂੰ ਵੀ ਦੋ ਚੈੱਕ ਦਿੱਤੇ ਆ ਢਾਈ ਢਾਈ ਲੱਖ ਦੇ, ਉਹਨਾਂ ਦੇ ਵਿੱਚ ਵੀ ਕੋਈ ਪੈਸਾ ਨਹੀਂ ਹੈਗਾ। ਹੁਣ ਵੀ ਇੱਕ ਦਿੱਤਾ ਤਿੰਨ ਲੱਖ ਦਾ, ਉਹ ਵੀ ਦੇ ਵਿੱਚ ਵੀ ਕੋਈ ਪੈਸਾ ਪੈਸੇ ਨਹੀਂ ਹੈਗੇ।
ਤੁਹਾਨੂੰ ਉਹਨਾਂ ਦੇ ਨਾਲ ਮਿਲਾਇਆ ਕਿਹਨਾਂ ਨੇ? ਕਿਸੇ ਨੇ ਕਿਸੇ ਨੇ ਉਹਨਾਂ ਬਾਰੇ ਗੱਲ ਤਾਂ ਕੀਤੀ ਹੋਣੀ?
ਉਹਨਾਂ ਨੇ ਕੋਈ ਪੈਸੇ ਕਿਸੇ ਨੇ ਮਿਲਾਇਆ ਨਹੀਂ। ਇਹਨਾਂ ਦਾ ਜਿਹੜਾ ਭਰਾ ਸੀਗਾ ਉਹ ਪੁਲਿਸ ਦੇ ਵਿੱਚ ਸੀਗਾ, ਉਹ ਸਾਡੇ ਵੰਗੇ ਲੱਗਾ ਹੁੰਦਾ ਸੀਗਾ। ਮੇਰਾ ਉਹਨਾਂ ਨਾਲ ਪਿਆਰ ਸੀਗਾ ਤਾਂ ਇਹਨਾਂ ਨਾਲ ਕੋਈ ਪਿਆਰ ਨਹੀਂ ਸੀ। ਇਹ ਤਾਂ ਬਸ ਆਉਂਦੇ ਜਾਂਦੇ ਨੇ ਵੀ ਮੇਰਾ ਭਰਾ ਹੈ, ਤੁਸੀਂ ਉਹਨਾਂ ਦੇ ਦੋਸਤ ਆ, ਇਸ ਕਰਕੇ ਸਾਨੂੰ ਆਪਣੇ ਚੱਕਰ 'ਚ ਪਾ ਲਿਆ ਮੈਂ ਮੈਂ ਮੁੰਡੇ ਲਿਜਾਨਾ ਆ ਤੇ ਤੁਹਾਡਾ ਮੁੰਡਾ ਮੈਂ ਸਵੇਰੇ ਜਿੰਮ 'ਚ ਜਾਂਦਾ ਹੁੰਦਾ ਸੀ, ਇਹਨੂੰ ਜਾਣਦਾ।
ਅੱਛਾ, ਉਹਨਾਂ ਦੇ ਭਾਈ ਸਾਹਿਬ ਪੁਲਿਸ ਵਿੱਚ ਨੇ?
ਪੁਲਿਸ ਦੇ ਵਿੱਚ ਸੀਗੇ।
ਇਹ ਕਿਹੜੇ, ਪੰਜਾਬ ਪੁਲਿਸ ਵਿੱਚ ਜਾਂ?
ਪੰਜਾਬ ਦੇ ਪੁਲਿਸ ਦੇ ਵਿੱਚ।
ਅੱਛਾ।
ਜਸਵੀਰ ਸਿੰਘ ਰਾਏ।
ਅੱਛਾ।
ਹਾਂ, ਉਹ ਉਹਨਾਂ ਦਾ ਨਾਂ ਲੈ ਲੈ ਕੇ ਹੁਣ ਉਹਨਾਂ ਨੂੰ ਅਸੀਂ ਫੋਨ ਕਰਕੇ ਪੁੱਛਿਆ, ਉਹ ਕਹਿੰਦਾ ਵੀ ਇਹ ਬੰਦਾ ਗਲਤ ਆ, ਧੋਖੇਦਾਰ ਆ।
ਉਹ ਸੱਕਾ ਭਰਾ ਇਹਨਾਂ ਦਾ?
ਨਾ ਜੀ, ਉਹ ਕਹਿੰਦਾ ਮੇਰਾ ਇਹ ਕੋਈ ਭਰਾ ਨਹੀਂ ਹੈਗਾ। ਉਹ ਤਾਂ ਉਹ ਸਾਨੂੰ ਫੋਨ ਤੇ ਅਸੀਂ ਉਹਨਾਂ ਨੂੰ ਸਭ ਕੁਝ ਪੁੱਛ ਲਿਆ, ਕਹਿੰਦੇ ਇਹਦੇ ਜਿੱਦਾਂ ਮਰਜ਼ੀ ਇਹਨੂੰ ਅੰਦਰ ਕਰਾਓ, ਜਿੱਦਾਂ ਮਰਜ਼ੀ ਇਹਦੇ ਜੁੱਤੀਆਂ ਮਾਰੋ, ਤਾਂ ਇਹ ਸਾਡੇ ਇਹ ਸਾਨੂੰ ਨਹੀਂ ਪਤਾ ਵੀ ਕਿਹੜੀ ਜਾਤ ਦਾ ਹੈ ਕਿਹੜਾ ਨਹੀਂ। ਮੇਰਾ ਨਾਂ ਲੈ ਲੈ ਕੇ ਲੋਕਾਂ ਤੋਂ ਪੈਸੇ ਭਟੋਰੀ ਜਾਂਦਾ।
ਮੇਰੀਆਂ ਫੋਟੋ ਘਰ ਲਾਈਆਂ ਆ, ਮੇਰੀਆਂ ਫੋਟੋ ਦੱਸੀ ਜਾਂਦਾ ਮੇਰਾ ਭਰਾ, ਮੇਰਾ ਮੇਰਾ ਭਰਾ ਆ।
ਹਾਂ, ਤੁਹਾਡੇ ਕੋਲ ਇਦਾਂ ਦੀ ਕੋਈ ਪ੍ਰੂਫ ਹੈਗੀ ਜਿਹੜੀਆਂ ਫੋਟੋ ਉਹਨਾਂ ਨੇ ਉਹਨਾਂ ਦੇ ਲਾਈਆਂ ਹੋਈਆਂ?
ਉਹਦੇ ਕੋਲ ਫੋਟੋ ਘਰ ਲੱਗੀ ਹੋਈ ਜੀ, ਮੇਰੇ ਕੋਲ ਮੇਰੇ ਕੋਲ ਪ੍ਰੂਫ ਹੈ ਨਹੀਂ, ਉਹਨਾਂ ਦੇ ਘਰ 'ਚ ਲੱਗੀ ਹੋਈ ਸੀਗੀ। ਉਹੀ ਮੈਂ ਵੀ ਜਾ ਕੇ ਦੇਖ ਕੇ ਆਇਆ ਸੀ ਵੀ ਉਹਨਾਂ ਦੀ ਉਹਦੀ ਫੋਟੋ ਲੱਗੀ। ਉਹ ਕਹਿੰਦਾ ਮੇਰੀ ਕਿਸੇ ਵੀਡੀਓ ਵਾਲਿਆਂ ਦੇ ਚੁੱਕ ਕੇ ਲੈ ਆ, ਜਿਹੜੇ ਆਪਣੇ ਘਰਾਂ ਸਟੂਡੀਓ ਦੇ।
ਅੱਛਾ, ਜਿਹੜੇ ਕਿ ਜਿਹੜੇ ਪੁਲਿਸ ਵਾਲੇ ਆ ਉਹ ਕਹਿ ਰਹੇ ਕਿ ਉਹ ਫੋਟੋ ਵੈਸੇ ਹੀ ਚੱਕ ਕੇ ਇਹਨੇ ਲਾਤੀ
ਇਹਨਾਂ ਆਪਣੇ ਘਰ ਲਾਈ, ਉਹ ਲੋਕਾਂ ਨੂੰ ਦੱਸੀ ਜਾਂਦਾ ਮੇਰਾ ਭਰਾ ਆ, ਮੇਰਾ ਭਰਾ ਆ।
ਤੇ ਫਿਰ ਚਾਰ ਸੌ ਵੀਹ ਕਰ ਰਹੇ ਉਹਨਾਂ ਦੇ ਨਾਂ ਤੇ ਇਸਤੇਮਾਲ ਕਰ ਰਹੇ।
ਹਾਂ, ਚਾਰ ਸੌ ਵੀਹ ਦੇ ਵਿੱਚ ਸਾਡੇ ਲੋਕਾਂ ਤੋਂ ਪੈਸੇ ਲੈ ਲੈ ਕੇ, ਸਾਡੇ ਕੋਲ ਹੋਰ ਬੰਦੇ ਵੀ ਆਏ ਆ ਜਿਨ੍ਹਾਂ ਜਿਨ੍ਹਾਂ ਤੋਂ ਇਹਨੇ ਪੈਸੇ ਲਏ ਆ, ਉਹਨਾਂ ਨੂੰ ਚੈੱਕ ਵੀ ਦਿੱਤੇ ਹੋਏ ਇਹਦੀ ਘਰ ਆਈ ਦੇ ਨਾਂ ਤੇ। ਦੋ ਇਕੱਠੇ ਜਾ ਕੇ ਅਗਲਾਂ ਦੇ ਘਰੋਂ ਤੋਂ ਜਾ ਕੇ ਪੈਸੇ ਲੈ ਕੇ ਆਉਂਦੇ।
ਚੈੱਕ ਕੋਈ ਪਾਸ ਨਹੀਂ ਹੋਏ?
ਪਾਸ ਕੋਈ ਨਹੀਂ ਹੋਇਆ, ਕਿਸੇ ਦੇ ਪੈਸੇ ਹੈ ਨਹੀਂ। ਸਾਰੇ ਮੈਂ ਦਸ ਸਾਲ ਦੇਖਿਆ, ਉਹ ਦੱਸ ਕੇ ਗਏ ਆ ਬਈ ਜਿੱਦਾਂ ਜਿੱਦਾਂ ਪੈਸੇ। ਇੱਕ ਸਲੂਨ ਖੋਲ੍ਹਿਆ, ਸਲੂਨ ਦੇ ਵਿੱਚ ਵੀ ਉਹਨਾਂ ਨਾਲ ਟ- ਬਹੁਤ ਜ਼ਿਆਦਾ ਹੇਰਾਫੇਰੀ ਕੀਤੀ ਆ। ਉਹ ਸਲੂਨ ਦੇ ਵਿੱਚ ਵੀ ਉਹ ਜਨਾਨੀ ਕਹਿ ਰਹੀ ਵੀ ਸਾਨੂੰ ਵੀ ਚੈੱਕ ਦਿੱਤੇ ਆ, ਉਹ ਵੀ ਉਹ 'ਤੇ ਕੋਈ ਪੈਸਾ ਨਹੀਂ ਦਿੱਤਾ, ਜਿਹੜਾ ਕਿਰਾਇਆ ਦਿੰਦਾ ਆ ਉਹ 'ਚ ਕੋਈ ਪੈਸਾ ਨਹੀਂ ਹੈਗਾ।
ਕੀ ਨਾਮ ਕੀ ਹੈਗਾ ਉਹਨਾਂ ਦਾ?
ਉਹਨਾਂ ਦਾ
ਅ, ਜਿਹੜੇ ਕਬੱਡੀ ਵਾਲੇ ਤੁਸੀਂ ਕਹਿ ਰਹੇ?
ਉਹਨਾਂ ਦਾ ਹਰਪ੍ਰੀਤ ਮੰਨਾ ਕਹਿੰਦੇ ਉਹਨੂੰ।
ਹਰਪ੍ਰੀਤ ਮੰਨਾ।
ਹਾਂ, ਬਲਦੇਵ ਸਿੰਘ ਡੈਡੀ ਦਾ ਨਾਂ ਆ ਤੇ ਆਪਣੇ ਚੰਨ ਕਮਰ ਰੋਡ ਤੇ ਰਹਿ ਰਹੇ ਆ ਬੰਗੇ। ਤਾਂ ਉਹ ਉਹਨਾਂ ਦੀ ਨਿੱਜੀ ਗਈ ਆ ਉਹ।
ਹੁਣ ਪ੍ਰਸ਼ਾਸਨ ਤੋਂ ਕੀ ਉਮੀਦ ਕਰਦੇ ਹੋ?
ਅਸੀਂ ਉਹ ਕਰਦੇ ਹਾਂ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜਲਦੀ ਤੋਂ ਜਲਦੀ ਇਹਦਾ ਰੂਪ ਕੱਢਿਆ ਜਾਵੇ ਜੀ। ਵੀ ਕਾਹਦੇ ਗਾਹਾਂ ਲੋਕਾਂ ਨੂੰ ਨਾ ਗਾਹਾਂ ਚੱਕਰਾਂ 'ਚ ਪਾਉਣ। ਅਸੀਂ ਤਾਂ ਇਹ ਕਹਿੰਦੇ ਉਹ ਵੀ ਗੌਰਮੈਂਟ ਜਿੰਨੀ ਵੀ ਉਹ ਕਰ ਸਕਦੀ ਹੈ ਇਹਨਾਂ ਨੂੰ ਚੱਕਰਾਂ 'ਚ ਪਾਵੇ, ਪੈਸੇ ਸਾਡੇ ਵਾਪਸ ਦਵਾਏ ਜਾਣ। ਅਸੀਂ ਇਹੀ ਕਹਿ ਰਹੇ ਹਾਂ ਵੀ ਜਿੰਨਾ ਵੀ ਇਹਨੂੰ ਤੰਗ ਕਰਕੇ ਜਿੱਦਾਂ ਵੀ ਹੋਵੇ, ਇਹਦੇ ਭਰਾ ਨੇ ਵੀ ਸਾਨੂੰ ਇਹੀ ਗੱਲ ਕਹੀ ਹੈ, ਤੇ ਜਿੰਨਾ ਵੀ ਹੋ ਸਕਦਾ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਅਹ ਜਿਵੇਂ ਕਿ ਅਸੀਂ ਦੇਖਿਆ ਕਿ ਭੋਲੇ ਭਾਲੇ ਲੋਕ ਪਿੰਡਾਂ ਦੇ ਵਿਚਾਰੇ, ਜਿਨ੍ਹਾਂ ਨੂੰ ਕੋਈ ਇੰਨੀ ਸਮਝ ਨਹੀਂ ਹੈ, ਜਿੱਦਾਂ ਕਿਸੇ ਨੇ ਗੱਲ ਕੀਤੀ ਤੇ ਉੱਦਾਂ ਹੀ ਲੋਕ ਮਗਰ ਲੱਗ ਜਾਂਦੇ ਨੇ। ਸਭ ਤੋਂ ਪਹਿਲਾਂ ਮੈਂ ਉਹਨਾਂ ਲੋਕਾਂ ਅੱਗੇ ਬੇਨਤੀ ਕਰਾਂਗਾ ਕਿ ਸੋਚ ਸਮਝ ਕੇ ਕੋਈ ਵੀ ਡਿਸੀਜਨ ਲਓ, ਕਿਸੇ ਦੀ ਚਾਰ ਚੰਗੇ ਬੰਦੇ ਦੀ, ਸਿਆਣੇ ਬੰਦਿਆਂ ਦੀ ਸਲਾਹ ਲਓ ਤੇ ਉਸ ਤੋਂ ਬਾਅਦ ਜੋ ਵੀ ਤੁਸੀਂ ਫੈਸਲਾ ਕਰਨਾ ਫੈਸਲਾ ਕਰੋ। ਪਰ ਭੋਲੇ ਭਾਲੇ ਲੋਕ ਸੋਚਦੇ ਨਹੀਂ ਆ, ਲੋਕ ਇਹਨਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਭਰਮਾ ਕੇ ਤੇ ਇਹਨਾਂ ਦੇ ਨਾਲ ਧੋਖਾ ਕਰਦੇ ਨੇ। ਤੇ ਸਰਕਾਰਾਂ ਅੱਗੇ ਮੇਰੀ ਬੇਨਤੀ ਹੈ ਕਿ ਇਹੋ ਜਿਹੇ ਜਿਹੜੇ ਧੋਖੇਬਾਜ਼, ਜਿਹੜੇ ਕੁਛ ਭੋਲੇ ਭਾਲੇ ਲੋਕਾਂ ਨਾਲ ਧੋਖਾ ਕਰਦੇ, ਇਹਨਾਂ ਦੇ ਉੱਪਰ ਜੋ ਬਣਦੀ ਕਾਰਵਾਈ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਹੋਰ ਭੋਲੇ ਭਾਲੇ ਜਿਹੜੇ ਲੋਕ ਆ ਇਹਨਾਂ ਲੋਕਾਂ ਦੇ ਹੱਥ ਨਾ ਆ ਸਕਣ। ਤੇ ਉਮੀਦ ਕਰਦਾ ਕਿ ਆ, ਗੱਲ ਕਰਾਂਗੇ, ਇਹਨਾਂ ਨਾਲ ਗੱਲ ਕੀਤੀ, ਉਸ ਤੋਂ ਬਾਅਦ ਅਸੀਂ ਅ, ਜਿਨ੍ਹਾਂ ਦੀ ਗੱਲ ਕਰੇ ਹਰ ਹਰਪ੍ਰੀਤ ਮੰਨਾ, ਉਹਨਾਂ ਨਾਲ ਵੀ ਗੱਲ ਕਰਾਂਗੇ। ਅ, ਇਹਨਾਂ ਨੇ ਆਪਣਾ ਜਿਹੜਾ ਆਪਣੀ ਆਵਾਜ਼ ਸਾਡੇ ਤੱਕ ਪਹੁੰਚਾਈ ਆ, ਪਰ ਉਹਨਾਂ ਨਾਲ ਵੀ ਅਸੀਂ ਗੱਲ ਕਰਕੇ ਅਸਲ ਸੱਚ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤਦ ਤੱਕ ਲਈ ਸ਼ੋਅ ਕੀ ਬਣੂ ਦਿਓ ਆਗਿਆ।
ਹੈਲੋ।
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 ਹਾਂਜੀ ਹਾਂਜੀ, ਆਪਣੇ ਹਰਪ੍ਰੀਤ ਮੰਨਾ ਜੀ ਬੋਲ ਰਹੇ ਹੋ ਜੀ?
ਹਾਂਜੀ ਭਾਜੀ।
ਹਾਂਜੀ ਜਨਾਬ, ਸਤਿ ਸ਼੍ਰੀ ਅਕਾਲ ਜੀ। ਮੈਂ ਜੀ Dainik Ujala ਟੀਵੀ ਤੋਂ ਬੋਲ ਰਿਹਾ ਜੀ।
ਕਿੱਥੋਂ ਭਾਜੀ?
Dainik Ujala ਟੀਵੀ ਤੋਂ।
ਅੱਛਾ ਜੀ।
ਆਪਣੇ ਬੇਨਤੀ ਸੀ, ਹੁਕਮ ਨਹੀਂ।
ਹਾਂਜੀ।
ਆਪਣੇ ਸਾਡੇ ਕੋਲ ਨਾ ਕੁਛ ਕਲਾਇੰਟ ਆਏ ਤੁਹਾਡੇ, ਤੁਸੀਂ ਬਾਹਰ ਜਾਣ ਵਾਸਤੇ ਉਹਨਾਂ ਨਾਲ ਗੱਲਬਾਤ ਕੀਤੀ ਹੋਣੀ ਆ, ਕੁਛ ਪੈਸੇ ਲਏ ਹੋਣੇ ਆ। ਜੱਸੀ ਕਰਕੇ ਮੈਡਮ ਹੈਗੇ ਆ, ਉਹਨਾਂ ਦਾ ਬੇਟਾ ਹੈ ਨਾ, ਕਬੱਡੀ ਵਿੱਚ ਕੁਛ ਹੋਇਆ ਹੋਣਾ ਤੁਹਾਡੀ ਗੱਲਬਾਤ, ਬੇਟਾ ਉਹਨਾਂ ਦਾ ਪ੍ਰੀਤ ਗਰੇਵਾਲ।
ਅੱਛਾ ਜੀ, ਅੱਛਾ, ਹਾਂਜੀ ਹੈਗੇ ਮੈਡਮ ਜੀ।
ਹਾਂਜੀ ਹਾਂਜੀ, ਆ ਗਏ ਨਾ ਯਾਦ? ਠੀਕ ਹੈ।
ਹਾਂਜੀ ਹਾਂਜੀ, ਭੈਣ ਆਪਣੀ।
ਤੁਹਾਡੇ ਭੈਣ ਜੀ ਆ? ਠੀਕ।
ਹਾਂਜੀ ਹਾਂਜੀ।
ਠੀਕ ਆ, ਇਸ ਕਰਕੇ ਤੁਸੀਂ ਦੱਸੋ ਕੀ ਇਹ ਗੱਲ ਸੱਚ ਹੈ ਵੀ?
ਸਰ ਇੱਦਾਂ ਦੀ ਤਾਂ ਕੋਈ ਗੱਲ ਨਹੀਂ ਗੀ। ਹਾਂਜੀ, ਉੱਦਾਂ ਸਾਡਾ ਲੈਣਾ ਦੇਣਾ ਆ, ਅਸੀਂ ਸੋਮਵਾਰ ਤੱਕ ਉਹਨਾਂ ਨਾਲ ਕਲੀਅਰ ਕਰ ਦੇਣਾ ਆ।
ਹਾਂਜੀ। ਹੂੰ।
ਠੀਕ ਹੈ ਜੀ, ਆਪਣੇ ਭੈਣ ਜੀ ਆ, ਕੋਈ ਇੱਦਾਂ ਦੀ ਤਾਂ ਕੋਈ ਮਾੜੀ ਚੰਗੀ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈਗੀ ਆਪਣੀ।
ਠੀਕ ਆ।
ਬਾਕੀ ਪਰਿਵਾਰਾਂ ਦਾ ਵੀ ਠੀਕ ਆ ਲੈਣਾ ਦੇਣਾ।
ਹੂੰ।
ਬਾਕੀ ਆ ਮੰਡੇ ਤੱਕ ਮੈਂ ਕਲੀਅਰ ਕਰ ਦੇਣਾ, ਅਤੇ ਬਾਕੀ ਜੇ ਤੁਹਾਨੂੰ ਲੱਗਦਾ ਹੋਵੇ ਫਿਰ ਭਾਵੇਂ ਖਬਰ ਛੱਡ ਕੇ ਜੋ ਮਰਜ਼ੀ ਕਰ ਦਿਓ ਤੁਸੀਂ, ਆਪਾਂ ਨੂੰ ਇੱਦਾਂ ਦਾ ਹੈ ਨਹੀਂ। ਠੀਕ ਹੈ ਨਾ?
ਤੁਸੀਂ ਬਾਹਰ ਜਾਣ ਵਾਸਤੇ ਪੈਸੇ ਇਹਨਾਂ ਕੋਲ ਲਏ ਜਾਂ ਨਹੀਂ ਲਏ, ਇਹ ਦੱਸੋ ਪਹਿਲਾਂ ਤਾਂ ਜਾਣਨਾ ਚਾਹੁੰਦਾ ਵੀ ਕਾਹਦੇ ਵਾਸਤੇ, ਕਿ ਬਾਹਰ ਜਾਣ ਵਾਸਤੇ ਲਏ ਜਾਂ ਕਿੱਦਾਂ ਮੇਨ ਜਿਹੜੀ ਹੈਗੀ।
ਸਰ ਜਦੋਂ ਵਰਤਦੇ ਸੀਗੇ ਪਰਿਵਾਰ ਪਰਿਵਾਰ ਦੇ ਵਿੱਚ ਜਦੋਂ ਵਰਤਦੇ ਹੋਈਏ ਨਾ ਸਰ ਜੀ, ਚੰਗੇ ਕੰਮ ਹੀ ਬੰਦਾ ਕਰਦਾ ਆ।
ਤਾਂ ਕੋਈ ਵੱਡੀ ਗੱਲ ਨਹੀਂ, ਸਾਰੇ ਕ- ਸਾਰੀ ਦੁਨੀਆ ਦੁਨੀਆ ਚੱਲਦਾ ਅੱਜ ਕੱਲ੍ਹ, ਕੋਈ ਵੱਡੀ ਗੱਲ ਨਹੀਂ, ਲਿੰਕ ਹੁੰਦੇ ਆਪਣੇ ਆਪਣੇ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਕੋਈ ਇੱਦਾਂ ਦੀ ਨਾ ਕੋਈ ਇੱਦਾਂ ਦੀ ਗਿਲਾ ਸ਼ਿਕਵਾ ਇਹਨਾਂ ਦੇ ਨਾਲ ਹੈਗਾ ਆਪਣਾ, ਨਾ ਹੋਣਾ ਹੀ ਆ। ਇੱਕ ਮੈਂ ਇਹਨਾਂ ਨੂੰ ਆਪਣਾ ਚੈੱਕ ਦਿੱਤਾ ਸੀ, ਦੂਜੀ ਪੇਮੈਂਟ ਜਿਹੜੀ ਆ ਮੈਂ ਇਹਨਾਂ ਨੂੰ ਸ਼ੁੱਕਰਵਾਰ ਦੇ ਵਿੱਚ ਵਿੱਚ ਕਲੀਅਰ ਕਰ ਦੇਣੀ, ਸੋਮਵਾਰ ਦਾ ਇਹਨਾਂ ਨੂੰ ਵਾਅਦਾ ਹੈ।
ਠੀਕ ਹੈ। ਹੂੰ ਤੁਸੀਂ ਪ੍ਰੋਫੈਸ਼ਨ ਤੋਂ ਵੈਸੇ ਕੀ ਆਪਣੇ ਹੈਗੇ ਵੈਸੇ? ਉਹ ਤਾਂ ਕਹੇ ਕਬੱਡੀ ਦਾ।
ਮੈਂ ਕਬੱਡੀ ਕੋਚ ਹਾਂ ਜੀ, ਕਬੱਡੀ ਖਿਡਾਰੀ ਵੀ ਹਾਂ। ਹਾਂਜੀ।
ਕਿੱਥੋਂ ਤੱਕ ਖੇਡੇ, ਕਿੱਥੋਂ ਤੱਕ ਖੇਡੇ ਤੁਸੀਂ ਕਬੱਡੀ?
ਮੈਂ ਸਾਰੀ ਉਮਰ ਖੇਡਿਆ ਜੀ।
ਨਹੀਂ, ਸਾਰੀ ਉਮਰ ਤੇ ਐਸੇ ਵੀ ਖੇਡਦੇ ਪਏ, ਹੁਣ ਵੀ ਖੇਡ ਰਹੇ ਵੈਸੇ ਵੀ। ਕਿਸ ਲੈਵਲ ਤੱਕ ਖੇਡੇ ਹੋ ਤੁਸੀਂ, ਕਿਸ ਸਟੇਟ ਤੱਕ, ਨੈਸ਼ਨਲ ਜਾਂ ਇੰਟਰਨੈਸ਼ਨਲ, ਕਿੱਥੋਂ ਤੱਕ ਖੇਡੇ ਹੋ?
ਹਾਂਜੀ ਹਾਂਜੀ, ਇੰਟਰਨੈਸ਼ਨਲ ਤੱਕ ਗਏ ਹਾਂ ਜੀ।
ਅੱਛਾ, ਇੰਟਰਨੈਸ਼ਨਲ ਤੁਸੀਂ ਗਏ ਹੋ, ਠੀਕ ਆ, ਠੀਕ।